ਇਸ ਤਰ੍ਹਾਂ ਜੀ, ਮੈਂ ਜਲੰਧਰ ਵਾਸੀਆਂ ਨੂੰ ਪਹਿਲਾਂ ਤਾਂ ਅਮ, ਦੱਸਣਾ ਚਾਹੁੰਦਾ ਕਿ ਤੁਹਾਡੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ, ਉਹ ਆਪ ਹੀ ਡਾਕਟਰ ਹੈਗੇ ਔਰ ਇਹ ਜਿੰਨਾ ਇਹ ਇੰਟਰਸਟ ਲੈ ਰਹੇ ਆ, ਔਰ ਐਮਐਲਏ ਸਾਹਿਬ ਹੈਗੇ ਅਰੋੜਾ ਸਾਹਿਬ, ਇਹ ਮੈਨੂੰ ਪਹਿਲਾਂ ਵੀ ਇੱਕ ਦੋ ਵਾਰੀ ਮਿਲੇ, ਇਹਨਾਂ ਨੇ ਵੀ ਕਿਹਾ ਜੀ ਕਿ ਆਪਾਂ ਸਿਵਲ ਹਸਪੀਟਲ ਲਈ ਕਰਨਾ। ਸਾਡੇ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਸੀਐਮ ਭਗਵੰਤ ਮਾਨ ਜੀ, ਉਹਨਾਂ ਦੇ ਗਾਈਡੈਂਸ ਦੇ ਵਿੱਚ ਉਹਨਾਂ ਨੇ ਮੈਨੂੰ ਕਿਹਾ ਕਿ ਸਿਵਲ ਹਸਪੀਟਲਾਂ ਦਾ ਜਿਹੜਾ ਜੁੰਮਾ ਤੁਸੀਂ ਚੁੱਕੋ।
ਰਾਮ, ਮਾਈਕ ਨਹੀਂ ਲੱਗਾ।
ਲੁਧਿਆਣੇ ਦਾ ਸਿਵਲ ਹਸਪੀਟਲ ਆਲਮੋਸਟ ਕੰਪਲੀਸ਼ਨ ਤੇ ਹੈ, ਹੁਣ ਜਲੰਧਰ ਦੀ ਵਾਰੀ ਹੈ। ਜਲੰਧਰ 'ਚ ਕੰਮ ਚਾਲੂ ਹੋ ਗਿਆ, ਪਰ ਹੁਣ ਅਸੀਂ ਸਪੀਡ ਅਪ ਕਰਾਂਗੇ। ਤੇ ਇੱਕ ਤੀਜਾ ਅੰਮ੍ਰਿਤਸਰ ਹੈ, ਜਿਹੜੇ ਪਹਿਲਾਂ ਇਹ ਤਿੰਨ ਕਰ ਰਹੇ ਆ। ਜਿਹੜਾ ਜਲੰਧਰ ਦਾ ਸਿਵਲ ਹਸਪੀਟਲ ਹੈ, ਸਾਰਾ ਇਹਦੇ 'ਚ ਅਸੀਂ ਸਿਵਲ ਦਾ ਕੰਮ ਕਰਾਂਗੇ। ਸੀਵਰੇਜ ਨਵਾਂ ਪਏਗਾ, ਸਾਰੇ ਬਾਥਰੂਮ ਨਵੇਂ ਬਣਨਗੇ, ਐਮਰਜੈਂਸੀ ਵਾਰਡ ਵੱਡੀ ਹੋਏਗੀ, ਜਿੱਥੇ ਜਿੱਥੇ ਲੋੜ, ਮਤਲਬ ਸਾਰੀ ਪੇਂਟਿੰਗ ਅੰਦਰੋਂ, ਪੰਜ ਸਾਰੀਆਂ ਦੀਵਾਰਾਂ ਤੇ ਪੰਜ ਫੁੱਟ ਤੱਕ ਅਸੀਂ ਟਾਈਲਾਂ ਲਗਾਵਾਂਗੇ।
ਨਾ ਠੀਕ ਆ।
ਫਸਟ ਏਡ ਇਹ ਤਾਂ ਹੋ ਗਿਆ ਜਿਹੜਾ ਸਿਵਲ ਸਾਈਡ। ਬਾਕੀ ਮੈਡੀਕਲ ਸੁਪਰੀਡੈਂਟ ਤੇ ਸਿਵਲ ਸਰਜਨ ਸਾਹਿਬ ਨੇ ਕਿਹਾ ਕਿ ਇੱਥੇ ਜਿਹੜੇ ਆਪਰੇਸ਼ਨ ਥੀਏਟਰ ਲੋੜ ਹੈ, ਚਾਰ ਨਵੇਂ ਆਪਰੇਸ਼ਨ ਥੀਏਟਰ ਆਉਣਗੇ ਔਰ ਨਾਲ ਜਿੰਨਾ ਇਕਵਿਪਮੈਂਟ ਹਸਪੀਟਲ ਨੂੰ ਚਾਹੀਦਾ, ਕੁਛ ਇਹਨਾਂ ਕੋਲ ਫੰਡਸ ਪਏ ਆ। ਬਾਕੀ ਮੇਰੀ ਜ਼ਿੰਮੇਵਾਰੀ ਹੈ ਜਿਹੜੀ ਕਿ ਉਹਨਾਂ ਨੂੰ ਅਰੇਂਜ ਕਰਨਾ। ਔਰ ਇਹ ਬਿਲਕੁਲ ਤੁਸੀਂ ਦੇਖੋਗੇ, ਹੋਰ ਜਿੰਨਾ ਵੀ ਟਾਈਮ ਲੱਗੇਗਾ, ਛੇ ਮਹੀਨੇ ਲੱਗਣ, ਅੱਠ ਮਹੀਨੇ ਲੱਗਣ, ਸਾਲ, ਇਹ ਕਿਸੇ ਵੀ ਪ੍ਰਾਈਵੇਟ ਹਸਪੀਟਲ ਦੇ ਮੁਕਾਬਲੇ ਦਾ ਅਸੀਂ ਜਲੰਧਰ ਦਾ ਸਿਵਲ ਹਸਪੀਟਲ ਬਣਾਵਾਂਗੇ।
ਜੀ ਸਰ। ਸਰ, ਜਲੰਧਰ ਦੀ ਗੱਲ ਕਰੀਏ, ਇੱਕ ਪਰਚੀ ਦੇ ਨਾਲ ਫੋਨ ਨੰਬਰ ਜ਼ਰੂਰੀ ਹੁੰਦਾ। ਗਰੀਬ ਲੋਕ ਆਉਂਦੇ ਆ, ਕਈਆਂ ਕੋਲ ਫੋਨ ਨਹੀਂ ਹੁੰਦਾ, ਉਹਨਾਂ ਨੂੰ ਕਾਫੀ ਦਿੱਕਤ ਦਾ ਸਾਮ੍ਹਣਾ ਕਰਨਾ ਪੈਂਦਾ, ਉਸ ਨੂੰ ਕਿਸ ਤਰ੍ਹਾਂ?
ਇਹ ਪਰਚੀ ਮਤਲਬ ਸਿਵਲ ਹਸਪੀਟਲ ਤੇ ਦੇਖੋ ਦੇਖੋ ਫੋਨ ਅੱਜ ਕੱਲ ਕਿਸੇ ਦੇ ਘਰ ਦਾ ਹੁੰਦਾ, ਕਿਸੇ ਦੇ ਦੋਸਤ ਦਾ ਹੁੰਦਾ, ਕਿਸੇ ਇਹ ਫੋਨ ਫੋਨ ਨੰਬਰ ਦਾ ਕੋਈ ਖਾਸ ਵੱਡੀ ਗੱਲ ਨਹੀਂ ਹੈਗੀ, ਮਤਲਬ ਕਿਸੇ ਦਾ ਦੇ ਦੇਣ ਜਿਹੜਾ ਉਹਦੇ ਤੱਕ ਸੁਨੇਹਾ ਪਹੁੰਚ ਸਕੇ, ਕੋਈ ਖਾਸ ਗੱਲ ਨਹੀਂ।
ਸਿਵਲ ਹਸਪੀਟਲ, ਪਰ ਕਈਆਂ ਕੋ
ਦੇਖੋ, ਇਹਦੇ ਵਿੱਚ ਸਿਵਲ ਹਸਪੀਟਲ ਨੂੰ ਵੀ ਹੈਲਪ ਹੁੰਦੀ ਹੈ ਰਿਕਾਰਡ ਰੱਖਣ ਦਾ।
ਭਈਆ, ਸਾਇਲੈਂਟ ਕਰ ਲਓ।
ਕੱਲ ਨੂੰ ਉਹਦੀ ਕੋਈ ਰਿਪੋਰਟ ਆਉਂਦੀ ਹੈ, ਉਹਨੂੰ ਦੱਸਣਾ, ਕੁਝ ਦੱਸਣਾ, ਉਹ ਕਿੱਥੇ ਲੱਭਣਗੇ? ਅੱਜ ਕੱਲ ਸਾਰਾ ਕੁਝ ਫੋਨ ਨਾਲ ਚੱਲਦਾ।
ਪਰ ਜ਼ਿਆਦਾਤਰ ਲੋਕ ਉੱਥੇ ਤੁਸੀਂ ਜਾ ਕੇ ਦੇਖੋ, ਖੱਜਲ ਖੁਆਰ ਹੁੰਦੇ।
ਦੋ ਮਾਮਲੇ ਸਾਹਮਣੇ ਆਏ ਸੀਗੇ ਜਿਹੜੇ ਦੋ ਬੰਦਿਆਂ ਨੂੰ,
ਦੇਖੋ, ਜਿਹੜੀਆਂ ਜਿਹੜੀਆਂ ਦਵਾਈਆਂ ਹੁੰਦੀਆਂ, ਸਿਵਲ ਸਰਜਨ ਸਾਹਿਬ ਮੇਰੇ ਨਾਲ ਇਤਫਾਕ ਕਰਨਗੇ, ਇਹ ਦੇਖੋ, ਦਵਾਈਆਂ ਗਵਰਨਮੈਂਟ ਵੱਲੋਂ ਸਪੈਸੀਫਿਕ ਦਿੱਤੀਆਂ ਜਾਂਦੀਆਂ ਕਿ ਇਹ ਜਿਹੜੀਆਂ ਦਵਾਈਆਂ ਹੈਗੀਆਂ, ਇਹ ਅਵੇਲੇਬਲ ਹੋਣਗੀਆਂ ਸਾਰੇ ਸਿਵਲ ਹਸਪੀਟਲ 'ਚ।
ਸਰ, Last ਦੋ ਮਾਮਲੇ ਸਾਹਮਣੇ
Sorry sir.
ਸਰ ਕਿਸ
ਆਏ ਸੀਗੇ, ਦੋ ਬੰਦਿਆਂ ਨੂੰ ਸਿਵਲ ਹਸਪੀਟਲ ਦੇ ਬਾਹਰ ਛੱਡ ਦਿੱਤਾ ਗਿਆ ਸੀਗਾ, ਬਾਅਦ ਚ ਉਹਨਾਂ ਦੀ ਦਮੋਰੀਆ ਪੁਲ ਦੇ ਕੋਲ ਡੈਥ ਹੋ ਗਈ ਸੀਗੀ ਇੱਕ ਜਣੇ ਦੀ।
ਦੇਖੋ, ਆਪਾਂ ਪਾਰਟਿਕੂਲਰ ਕੇਸ ਨਹੀਂ ਡਿਸਕਸ ਕਰ ਰਹੇ, ਆਪਾਂ ਓਵਰ ਓਵਰਆਲ ਸਿਵਲ ਹਸਪੀਟਲ ਦੀ
ਨਹੀਂ, ਕ- ਐਸੇ ਸਰ ਦੋ ਮਾਮਲੇ ਆਏ ਨੇ।
ਓਵਰਆਲ ਦੀ ਗੱਲ ਕਰ ਰਹੇ ਹੋ।
ਸਰ, ਦੋ ਮਾਮਲੇ ਐਸੇ ਆਏ ਨੇ, ਉਹਦੀ ਕਾਰਵਾਈ ਤੇ ਦੱਸੋ ਨਾ।
ਡਿਵੈਲਪਮੈਂਟ ਡਿਸਕਸ ਕਰ ਰਹੇ ਹਾਂ। ਮੈਂ ਇਹ ਕਹਿ ਰਿਹਾ ਕਿ ਜਿਹੜੀ ਇਹ ਤੁਸੀਂ ਦਵਾਈਆਂ ਦੀ ਗੱਲ ਕਰਦੇ, ਇੱਕ ਪਾਰਟਿਕੂਲਰ ਲਿਸਟ ਹੁੰਦੀ ਹੈ ਸਰਕਾਰ ਦੀ ਦਵਾਈਆਂ ਦੀ ਕਿ ਇਹ ਦਵਾਈਆਂ ਸਿਵਲ ਹਸਪੀਟਲ 'ਚ ਮਿਲਣਗੀਆਂ, ਔਰ ਉਹ ਹੁਣ ਉਹ ਦਵਾਈਆਂ ਇੱਧਰ ਉੱਧਰ ਨਹੀਂ ਹੋ ਸਕਦੀਆਂ। ਜਿਹੜਾ ਜਿਹੜਾ ਉਹਨਾਂ ਨੇ ਬ੍ਰਾਂਡ ਕਰਤਾ, ਜਿਹਦਾ ਉਹਨਾਂ ਨੇ ਟੈਂਡਰ ਦੇ ਦਿੱਤਾ, ਉਹ ਕਿਸੇ ਵੇਲੇ ਕਿਸੇ ਦਵਾਈ 'ਚ ਸ਼ਾਰਟੇਜ ਹੋ ਜਾਂਦੀ। ਅਬ ਕੋਸ਼ਿਸ਼ ਇਹੀ ਹੁੰਦੀ ਕਿ ਹਰ ਦਵਾਈ ਹਰ ਵੇਲੇ ਮਿਲੇ।
ਸਰ, ਇੱਕ ਹੋਰ ਚੀਜ਼ ਹੈ
ਔਰ ਫ੍ਰੀ ਆਫ ਕਾਸਟ ਮਿਲੇ।
ਸਰ, ਜਿਹੜੇ ਬੇਸਹਾਰਾ ਮਰੀਜ਼ ਹੁੰਦੇ ਨੇ, ਸਿਵਲ ਹਸਪਤਾਲ ਠੀਕ ਹੋ ਜਾਂਦੇ ਨੇ ਸਰ, ਉਹਨਾਂ ਦਾ ਕੋਈ ਅਲਟਰਨੇਟਿਵ ਸੋਚਿਆ ਜਾਵੇ ਤਾਂ ਕਿ ਇੱਥੇ ਦੋ ਦੋ ਚਾਰ ਚਾਰ ਮਹੀਨੇ, ਛੇ ਛੇ ਮਹੀਨੇ ਤੱਕ ਪਏ ਰਹਿੰਦੇ ਆ, ਤਾਂ ਕਿ ਅਦਰ ਪੇਸ਼ੈਂਟ ਵੀ ਖਰਾਬ ਹੁੰਦੇ ਆ, ਉਹ ਵੀ ਖਰਾਬ ਹੁੰਦੇ ਆ। ਕਿ ਆਪਾਂ ਇੰਨਾ ਬਜਟ ਤਾਂ ਲਗਾ ਰਹੇ ਆ, ਕਿ ਉਹਨਾਂ ਵਾਸਤੇ ਕੋਈ ਸਿਸਟਮ ਬਣਾ ਸਕਦੇ ਆਪਾਂ ਕਿ ਉਹਨਾਂ ਨੂੰ ਠੀਕ ਹੋਣ ਤੋਂ ਬਾਅਦ ਕਿੱਥੇ ਸ਼ਿਫਟ ਕੀਤਾ ਜਾਵੇ, ਤਾਂ ਕਿ ਉਹ ਵੀ ਠੀਕ ਰਹਿਣ ਤੇ ਹਸਪਤਾਲ ਦੇ ਮਾਹੌਲ ਵੀ ਠੀਕ ਰਹੇ?
ਇਹ ਇਹਦੇ ਵਿੱਚ ਨਾ ਸਰ ਨੇ ਐਂਡ ਐਮਐਲਏ ਸਾਹਿਬ ਨਾਲ ਡਿਸਕਸ਼ਨ ਸੀ, ਡੀਐਸਐਸਓ ਨੂੰ ਕੱਲ੍ਹ ਅਸੀਂ ਨੋਡਲ ਅਫਸਰ ਲਗਾਤਾ, ਸੋਸ਼ਲ ਸਿਕਿਉਰਿਟੀ ਆਫੀਸਰ ਨੂੰ। ਜਿਹੜੇ ਵੀ ਇਦਾਂ ਦੇ ਲੋਕ ਨੇ, ਉਹ ਸਰਕਾਰ ਦੇ ਵੱਲੋਂ ਹੀ ਅਸੀਂ ਡੀਐਸਐਸਓ ਦੇ ਰਾਹੀਂ ਉਹਦੀ ਦੇਖਭਾਲ ਕਰਾਂਗੇ।
ਸਰ, ਇੱਕ ਜਗ੍ਹਾ ਜਗ੍ਹਾ ਤੇ ਲਿ- ਲਿਖ ਕੇ ਲਗਾਇਆ ਗਿਆ ਹੈ ਕਿ ਇੱਥੇ ਫੋਟੋ ਖਿੱਚਣਾ ਮਨਾ ਹੈ, ਇੱਥੇ ਵੀਡੀਓ ਬਣਾਉਣਾ ਮਨਾ ਹੈ, ਠੀਕ ਹੈ। ਕਿਤੇ ਨਾ ਕਿਤੇ ਨਹੀਂ ਲੱਗਦਾ ਕਿ ਜਿਹੜਾ ਕਿ ਸਿਵਲ ਹਸਪੀਟਲ 'ਚ ਕੋਈ ਐਸੇ ਕੰਮ ਹੁੰਦੇ ਨੇ ਜਿਹਦੇ ਕਰਕੇ ਇਸ ਦੇ ਉੱਤੇ ਸਾਰਾ ਸਰ ਨਕੇਲ
ਨਹੀਂ ਨਹੀਂ ਨਹੀਂ, ਤੁਸੀਂ ਤੁਸੀਂ ਹਰ ਚੀਜ਼ ਨੂੰ ਨੈਗੇਟਿਵ ਨਾ ਲਿਆ ਕਰੋ। ਦੇਖੋ, ਹਰ ਮਰੀਜ਼ ਦੀ ਪ੍ਰਾਈਵੇਸੀ ਹੈ, ਕਿੱਦਾਂ ਅਲਾਉ ਕਰਦੇ? ਡਾਕਟਰਾਂ ਦੀ ਪ੍ਰਾਈਵੇਸੀ ਹੈ, ਕਿਸੇ ਜ- ਕਿਸੇ ਕਿਤੇ ਵੀ ਨਹੀਂ ਲੋੜ ਹੁੰਦੀ। ਤੁਸੀਂ ਗੱਲ ਸੁਣੋ, ਤੁਸੀਂ ਐਮਰਜੈਂਸੀ 'ਚ ਹੈ, ਜੇ ਡਾਕਟਰ ਨੇ ਇੱਕ ਪੇਸ਼ੈਂਟ ਦੇਣਾ, ਉੱਥੇ ਪਰਦਾ ਕਰ ਦਿੰਦੇ। ਤੁਸੀਂ ਕੱਲ ਨੂੰ ਕਹੋਗੇ ਜੀ ਪਤਾ ਨਹੀਂ ਕੀ ਕਰਦੇ, ਸਭ ਦੇਖਣ ਤੋਂ।
ਸਰ, ਨਹੀਂ।
ਦੇਖੋ, ਇਹ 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 ਜਿਹੜੀ ਪ੍ਰਾਈਵੇਸੀ ਮੇਨਟੇਨ ਹੁੰਦੀ ਹੈ, ਇਹ ਸਾਰੀ ਦੁਨੀਆ 'ਚ ਹੁੰਦੀ ਹੈ, ਸਿਰਫ ਇੱਥੇ ਨਹੀਂ ਹੁੰਦੀ।
ਸਰ, ਪਿਛਲੇ ਦੋ
ਕਿਸਾਨਾਂ ਲਈ ਕੀ ਆਵਾਜ਼ ਦਿੱਲੀ ਵਿੱਚ?
ਮੈਂ ਕਿਸਾਨਾਂ ਦਾ ਮੁੱਦੇ ਤੇ ਮੈਂ ਨਾ ਅੱਜ ਤੱਕ ਬੋਲਿਆ, ਨਾ ਮੈਂ ਬੋਲਣਾ ਚਾਹੂੰਗਾ।
ਸਰ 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 ਪਿਛਲੇ ਤਿੰਨ ਹਾਲਤ ਵੀ ਗੰਭੀਰ ਸਰ, ਪਿਛਲੇ ਤਿੰਨ ਦਿਨ ਚ ਦੋ ਮੌਤਾਂ ਹੋ ਜਾਂਦੀਆਂ ਨਸ਼ੇ ਕਾਰਨ, ਠੀਕ ਹੈ। ਸਰਦਾਰ ਚਰਨਜੀਤ ਸਿੰਘ ਚੰਨੀ ਕਹਿੰਦੇ ਸੀਗੇ ਜਾਂ ਤਾਂ ਨਸ਼ਾ ਰਹੇਗਾ ਜਾਂ ਤਾਂ ਮੈਂ ਰਹੂੰਗਾ।
ਫਿਰ ਚੰਨੀ ਸਾਹਿਬ ਨੂੰ ਪੁੱਛੋ ਨਾ, ਮੈਨੂੰ ਕਿਉਂ ਪੁੱਛਦੇ ਹੋ?
ਸਰਕਾਰ ਹੈ ਤੁਹਾਡਾ ਵੀ ਸਰਕਾਰ।